ਕੀ ਤੁਹਾਡੇ ਵੀ ਲੱਕ ਦੇ ਵਿੱਚ ਹੁੰਦਾ ਰਹਿੰਦਾ ਹੈ ਬੇਵਜ੍ਹਾ ਹੀ ਦਰਦ? ਕਿਤੇ ਤੁਸੀਂ ਤਾਂ ਨਹੀਂ ਆਪਣੇ ਲੱਕ ਦੇ ਦਰਦ ਨੂੰ ਕਰ ਰਹੇ ਅਣਦੇਖਿਆ? ਅਗਰ ਤੁਸੀਂ ਵੀ ਪਰੇਸ਼ਾਨ ਹੋ ਆਪਣੇ ਲੱਕ ਦਰਦ ਦੀ ਸਮੱਸਿਆ ਤੋਂ ਤਾਂ ਧਿਆਨ ਦਿਓ ਇਸ ਵੀਡੀਓ ਦੇ ਉੱਤੇ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ health tips ਪ੍ਰੋਗਰਾਮ ਦੇ ਵਿੱਚ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਦੇ ਇਸ ਖਾਸ health tips ਪ੍ਰੋਗਰਾਮ ਦੇ ਵਿੱਚ ਆਪਾਂ ਗੱਲ ਕਰਾਂਗੇ ਲੱਕ ਦਰਦ ਦੀ ਸਮੱਸਿਆ ਦੇ ਬਾਰੇ। ਵੈਸੇ ਅੱਜ ਦੇ ਸਮੇਂ ਦੇ ਵਿੱਚ ਕੋਈ ਵਿਅਕਤੀ ਹੈ ਚਾਹੇ ਕੋਈ ਔਰਤ ਹੈ, ਹਰ ਕਿਸੇ ਦੇ ਲੱਕ ਦੇ ਵਿੱਚ ਦਰਦ ਦੀ ਸਮੱਸਿਆ ਤਾਂ ਜ਼ਰੂਰ ਬਣੀ ਰਹਿੰਦੀ ਹੈ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਅਸੀਂ ਜ਼ਿਆਦਾ ਜ਼ਿਆਦਾ ਸਮੇਂ ਤੱਕ ਬੈਠੇ ਰਹਿੰਦੇ ਹਾਂ, ਕਈ ਵਾਰ ਸਾਡੇ ਸੌਣ ਵਾਲੇ ਗੱਦੇ ਸਹੀ ਨਹੀਂ ਹੁੰਦੇ, ਜਿਸ ਕਰਕੇ ਸਾਡੇ ਲੱਕ ਦੇ ਵਿੱਚ ਦਰਦ ਹੋਣ ਲੱਗਦਾ ਹੈ ਤੇ ਕਈ ਵਾਰ ਅਸੀਂ ਅਜਿਹੀਆਂ ਗਲਤੀਆਂ ਕਰ ਬੈਠਦੇ ਹਾਂ ਜੋ ਸ਼ਾਇਦ ਸਾਨੂੰ ਉਮਰਾਂ ਭਰ ਦੇ ਰੋਕ ਲਗਾ ਦਿੰਦੀਆਂ, ਕਿਉਂਕਿ ਜੇਕਰ ਅਸੀਂ ਲੱਕ ਦੇ ਦਰਦ ਨੂੰ ਅਣਦੇਖਿਆ ਕਰਦੇ ਹਾਂ ਤਾਂ ਅਜਿਹਾ ਕਰਨਾ ਬਹੁਤ ਹੀ ਖਤਰੇ ਵਾਲਾ ਕੰਮ ਹੈ, ਕਿਉਂਕਿ ਅਜਿਹਾ ਕਰਨ ਦੇ ਨਾਲ ਸਾਡੇ ਸਰੀਰ ਨੂੰ, ਖਾਸ ਤੌਰ ਤੇ ਸਾਡੀ ਰੀੜ੍ਹ ਦੀ ਹੱਡੀ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚੇਗਾ। ਹੋ ਸਕਦਾ ਹੈ ਕਿ ਸਾਡੀ ਹੱਡੀ ਟੇਢੀ ਵੀ ਹੋ ਸਕਦੀ ਹੈ। ਜੇਕਰ ਤੁਸੀਂ ਵੀ ਆਪਣੇ ਦਰਦ ਨੂੰ, ਜੋ ਲੱਕ ਦਾ ਤੁਹਾਡਾ ਦਰਦ ਹੈ, ਅਗਰ ਤੁਸੀਂ ਵੀ ਉਸ ਨੂੰ ਅਣਦੇਖਿਆ ਕਰ ਰਹੇ ਹੋ ਤਾਂ ਧਿਆਨ ਦਿਓ ਇਸ ਵੀਡੀਓ ਦੇ ਉੱਤੇ, ਕਿਉਂਕਿ ਅਗਰ ਤੁਹਾਡੇ ਲੱਕ ਦੇ ਵਿੱਚ ਦਰਦ ਹੈ ਤੁਹਾਨੂੰ ਕਿਸੇ ਤਰ੍ਹਾਂ ਦੀ ਦਵਾਈ ਲੈਣ ਦੀ ਲੋੜ ਨਹੀਂ, ਤੁਹਾਨੂੰ ਸਿਰਫ ਘਰ ਦੇ ਵਿੱਚ ਪਈਆਂ ਕੁਝ ਚੀਜ਼ਾਂ ਦਾ ਇਸਤੇਮਾਲ ਕਰਨਾ ਪਵੇਗਾ। ਇਸ ਤੋਂ ਬਾਅਦ ਤੁਸੀਂ ਆਪਣੇ ਲੱਕ ਦੇ ਦਰਦ ਦੀ ਸਮੱਸਿਆ ਤੋਂ ਨਿਜਾਤ ਪਾ ਸਕਦੇ ਹੋ। ਪਰ ਜੇਕਰ ਫਿਰ ਵੀ ਤੁਹਾਡੇ ਲੱਕ ਦੇ ਦਰਦ ਦੀ ਸਮੱਸਿਆ ਨਹੀਂ ਠੀਕ ਹੁੰਦੀ ਤਾਂ ਤੁਹਾਨੂੰ ਇੱਕ ਚੰਗੇ ਡਾਕਟਰ ਦੀ ਸਲਾਹ ਦੀ ਲੋੜ ਹੈ, ਕਿਉਂਕਿ ਤੁਸੀਂ ਦਰਦ ਨੂੰ ਬਹੁਤ ਅਣਦੇਖਿਆ ਕੀਤਾ, ਜਿਸ ਕਰਕੇ ਇਸ ਦਰਦ ਤੋਂ ਛੁਟਕਾਰਾ ਪਾਉਣ ਦੇ ਵਿੱਚ ਤੁਹਾਨੂੰ ਬਹੁਤ ਹੀ ਦੇਰ ਹੋ ਗਈ ਹੋਵੇਗੀ। ਆਓ ਜਾਣ ਲੈਂਦੇ ਹਾਂ ਕਿਹੜੀਆਂ-ਕਿਹੜੀਆਂ health tips ਨੇ ਜੋ ਤੁਹਾਨੂੰ ਲੱਕ ਦਰਦ ਦੀ ਸਮੱਸਿਆ ਤੋਂ ਨਿਜਾਤ ਦਿਵਾਉਣਗੀਆਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਨਾਰੀਅਲ ਤੇਲ ਦੇ ਨਾਲ ਮਸਾਜ ਦੇ ਬਾਰੇ। ਰੀੜ੍ਹ ਦੀ ਹੱਡੀ ਦੇ ਦਰਦ ਤੋਂ ਛੁਟਕਾਰਾ ਪਾਉਣ ਵਾਸਤੇ ਨਾਰੀਅਲ ਤੇਲ ਦੀ ਮਸਾਜ ਕਰੋ। ਇਸ ਦੇ ਵਿੱਚ ਕੁਝ ਵਿਟਾਮਿਨ ਡੀ ਅਤੇ ਕੈਲਸ਼ੀਅਮ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਕਰਦੇ ਨੇ। ਨਾਰੀਅਲ ਦੇ ਤੇਲ ਦੇ ਵਿੱਚ ਸਰੋਂ ਦਾ ਤੇਲ ਪਾ ਕੇ ਚੰਗੀ ਤਰ੍ਹਾਂ ਗਰਮ ਕਰ ਲਓ। ਇਸ ਦੇ ਕੋਸਾ ਹੋਣ ਤੋਂ ਬਾਅਦ ਤੁਸੀਂ ਇਸ ਦੇ ਨਾਲ ਮਸਾਜ ਕਰੋ। ਦਾਲਚੀਨੀ ਪਾਊਡਰ ਦਾ ਕਰੋ ਇਸਤੇਮਾਲ। ਰੀੜ੍ਹ ਦੀ ਹੱਡੀ ਦੇ ਦਰਦ ਤੋਂ ਰਾਹਤ ਪਾਉਣ ਵਾਸਤੇ ਦਾਲਚੀਨੀ ਪਾਊਡਰ ਦਾ ਇਸਤੇਮਾਲ ਕਰੋ। ਦਰਦ ਨੂੰ ਦੂਰ ਕਰਨ ਵਾਸਤੇ ਦਾਲਚੀਨੀ ਪਾਊਡਰ ਨੂੰ ਸ਼ਹਿਦ ਦੇ ਨਾਲ ਦਿਨ ਦੇ ਵਿੱਚ ਦੋ ਵਾਰ ਲਓ। ਅਜਿਹਾ ਕਰਨ ਦੇ ਨਾਲ ਹੌਲੀ-ਹੌਲੀ ਦਰਦ ਜੋ ਹੈ ਠੀਕ ਹੋ ਜਾਏਗਾ। ਯੋਗਾਸਨ ਕਰੋ। ਰੀੜ੍ਹ ਦੀ ਹੱਡੀ ਦੇ ਵਿੱਚ ਹੋਣ ਵਾਲੇ ਦਰਦ ਤੋਂ ਨਿਜਾਤ ਪਾਉਣ ਦੇ ਲਈ ਲੋਕ ਰੋਜ਼ਾਨਾ ਸੈਰ ਕਰਨ ਅਤੇ ਯੋਗਾਸਨ ਵੀ ਕਰ ਸਕਦੇ ਹੈ। ਰੋਜ਼ਾਨਾ ਆਸਨ ਕਰਨ ਦੇ ਨਾਲ ਵੀ ਇਸ ਦਰਦ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਰੋਜ਼ਾਨਾ ਚਾਕਸਨ, ਹਲਾਸਨ, ਮਰਾਕਸਨ, ਭੁਜੰਗਾਸਨ ਆਦਿ ਕਰਨ ਦੇ ਨਾਲ ਇਸ ਦਰਦ ਤੋਂ ਛੁਟਕਾਰਾ ਮਿਲਦਾ ਹੈ। ਰੋਜ਼ਾਨਾ ਹੀ ਦੁੱਧ ਪੀਓ। ਦੁੱਧ ਦੇ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ। ਰੋਜ਼ਾਨਾ ਦੁੱਧ ਪੀਣ ਦੇ ਨਾਲ ਨਾ ਸਿਰਫ ਹੱਡੀਆਂ ਅਤੇ ਮਾਸਪੇਸ਼ੀਆਂ ਨੂੰ ਵੀ ਮਜ਼ਬੂਤੀ ਮਿਲਦੀ ਹੈ, ਸਗੋਂ ਇਹ ਰੀੜ੍ਹ ਦੀ ਹੱਡੀ ਦੇ ਦਰਦ ਨੂੰ ਵੀ ਦੂਰ ਕਰਨ ਦਾ ਇੱਕ ਬਹੁਤ ਵੱਡਾ ਕੰਮ ਕਰਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਦੁੱਧ ਦੇ ਵਿੱਚ ਸ਼ਹਿਦ ਮਿਲਾ ਕੇ ਇਸ ਦਾ ਸੇਵਨ ਕਰਦੇ ਹੋ ਤਾਂ ਰੀੜ੍ਹ ਦੀ ਹੱਡੀ ਦੇ ਦਰਦ ਤੋਂ ਤੁਹਾਨੂੰ ਛੇਤੀ ਹੀ ਛੁਟਕਾਰਾ ਮਿਲ ਜਾਏਗਾ। Vitimen C ਦੇ ਨਾਲ ਭਰਪੂਰ ਚੀਜ਼ਾਂ ਦਾ ਕਰੋ ਸੇਵਨ। ਕਈ ਵਾਰ Vitimen C ਦੀ ਘਾਟ ਦੇ ਨਾਲ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਹੋ ਸਕਦਾ ਹੈ। ਅਜਿਹੇ ਦੇ ਵਿੱਚ ਪੀੜਤ ਵਿਅਕਤੀ ਆਪਣੀ ਖੁਰਾਕ ਦੇ ਵਿੱਚ ਉਹ ਚੀਜ਼ਾਂ ਸ਼ਾਮਲ ਕਰਨ ਜਿਨ੍ਹਾਂ ਦੇ ਵਿੱਚ Vitimen C ਭਰਪੂਰ ਮਾਤਰਾ ਦੇ ਵਿੱਚ ਹੋਵੇ। ਰੀੜ੍ਹ ਦੀ ਹੱਡੀ ਦੇ ਦਰਦ ਨੂੰ ਦੂਰ ਕਰਨ ਦੇ ਲਈ ਆਪਣੀ ਖੁਰਾਕ ਦੇ ਵਿੱਚ ਤੁਸੀਂ ਆਂਵਲਾ, ਸੰਤਰਾ, ਨਿੰਬੂ, ਟਮਾਟਰ, ਅੰਗੂਰ, ਅਮਰੂਦ, ਸੇਬ, ਕੇਲਾ ਸ਼ਾਮਲ ਕਰੋ। ਇਸ ਤੋਂ ਇਲਾਵਾ ਦੁੱਧ, ਹਰਾ ਧਨੀਆ, ਪਾਲਕ, ਮੂਲੀ ਦੇ ਪੱਤੇ, ਸ਼ਲਗਮ, ਪੁਦੀਨਾ ਆਦਿ ਦੇ ਵਿੱਚ ਵੀ Vitimen C ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਅੰਤ ਦੇ ਵਿੱਚ ਗੱਲ ਕਰਾਂਗੇ ਮੇਥੀ ਦੇ ਦਾਣਿਆਂ ਦੇ ਬਾਰੇ। ਰੀੜ੍ਹ ਦੀ ਹੱਡੀ ਦੇ ਦਰਦ ਨੂੰ ਦੂਰ ਕਰਨ ਦੇ ਲਈ ਮੇਥੀ ਦੇ ਦਾਣੇ ਦਾ ਸੇਵਨ ਕਰੋ, ਕਿਉਂਕਿ ਇਹ ਦਰਦ ਤੋਂ ਰਾਹਤ ਦਿਵਾਉਣ ਦਾ ਕੰਮ ਕਰਦੇ ਨੇ। ਮੇਥੀ ਦੇ ਵਿੱਚ vitamin A, vitamin C, potassium, calcium, magnesium ਆਦਿ ਪੋਸ਼ਕ ਤੱਤ ਮੌਜੂਦ ਹੁੰਦੇ ਨੇ। ਮੇਥੀ ਫਾਈਬਰ ਦਾ ਇੱਕ ਬਹੁਤ ਹੀ ਮੁੱਖ ਸਰੋਤ ਵੀ ਮੰਨਿਆ ਜਾਂਦਾ ਹੈ। ਸੋ ਦੋਸਤੋ, ਅਗਰ ਤੁਹਾਡੇ, ਤੁਹਾਡੇ ਪਰਿਵਾਰ ਦੇ ਜਾਂ ਤੁਹਾਡੇ ਕਿਸੇ ਦੋਸਤ ਮਿੱਤਰ ਦੇ ਲੱਕ ਦੇ ਵਿੱਚ ਦਰਦ ਹੈ ਤਾਂ ਉਸ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ, ਤਾਂ ਜੋ ਉਹ ਦਵਾਈਆਂ ਤੋਂ ਰਾਹਤ ਪਾ ਸਕੇ ਤੇ ਉਹ ਆਪਣੇ ਲੱਕ ਦਰਦ ਦੀ ਸਮੱਸਿਆ ਤੋਂ ਜਿਹੜਾ ਪੂਰੀ ਤਰ੍ਹਾਂ ਨਿਜਾਤ ਪਾ ਸਕੇ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਤੁਸੀਂ ਕਿਸੇ ਚੰਗੇ health tips ਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰ ਦਿਓ। ਅਸੀਂ ਤੁਹਾਡੇ ਦੱਸੇ ਮੁਤਾਬਿਕ ਤੁਹਾਡੇ ਵਾਸਤੇ ਖਾਸ health tips ਲੈ ਕੇ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਯਾਨੀ ਕਿ ਰੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।